ਆ ਦੇਖੋ ਵੀ ਜਾ ਰਹੇ ਆ ਟਰੈਕਟਰ ਪੂਰੇ ਆਪਣੇ ਵੀ ਅਲਰਟ ਹੋ ਚੁੱਕੇ, ਤੇ ਕਹਿਣ ਦਾ ਮਤਲਬ ਵੀ ਹੁਣ ਤੁਸੀਂ ਦੇਖ ਰਹੇ ਹੋ ਤਸਵੀਰਾਂ। ਇੱਧਰ ਵੀ ਮਾਰ ਦਿਓ। ਹਾਂ, ਸਾਰੇ ਕਿਧਰੇ ਦਿਖਾ ਦਿਓ। ਆ ਦੇਖੋ ਜੀ, ਉੱਪਰੋਂ ਉਧਰ ਉਧਰ ਵੀ ਮਾਰਦੇ ਪੱਕੇ ਪੁਲ ਦੇ ਉੱਪਰ ਦੀ ਦੇਖੋ, ਜਿਹੜੇ ਕਿ ਬਾਈ ਸਾਧਨ ਲੰਘ ਰਹੇ ਆ, ਤੇ ਇੱਥੇ ਸਾਡੇ ਪੰਜਾਬ ਦੇ ਲੋਕ ਜਿਹੜੇ ਕਿ ਇੱਥੇ ਦੇਖਣ ਆ ਰਹੇ ਆ, ਤੁਸੀਂ ਦੇਖ ਰਹੇ ਹੋ। ਇੱਧਰ ਵੀ ਮਾਰਦੇ ਕੈਮਰਾ, ਆਹ ਦੇਖੋ। ਤੇ ਬਾਈ ਪਰ ਹੁਣ ਇਹ ਆਪਾਂ ਕਹਿ ਸਕਦੇ ਹਾਂ ਸਾਢੇ ਬਾਈ ਫੁੱਟ ਤੇ ਪਾਣੀ ਆ ਫਿਲਹਾਲ। ਮਗਰੋਂ ਤਾਂ ਇਹਨੇ ਨੁਕਸਾਨ ਕੀਤੇ ਕੀਤੇ ਆ, ਜਦੋਂ ਹਰ ਵਕਤ ਘੱਗਰ ਦਰਿਆ ਆਉਂਦਾ ਨੁਕਸਾਨ ਕਰਕੇ ਹੀ ਜਾਂਦਾ, ਫਸਲਾਂ ਤੋਂ ਫਸਲਾਂ ਤਬਾਹ ਕਰ ਦਿੰਦਾ, ਘਰਾਂ ਦੇ ਘਰ ਰੋੜ ਦਿੰਦਾ। ਤੇ ਪਰ ਹੁਣ ਸਾਢੇ ਬਾਈ ਫੁੱਟ ਤੇ ਪਾਣੀ ਫਿਲਹਾਲ ਚੱਲੀ ਜਾਂਦਾ। ਅਗਰ ਜੇ ਦੋ ਚਾਰ ਫੁੱਟ ਹੋਰ ਆਉਂਦਾ ਤਾਂ ਬਾਈ ਨੁਕਸਾਨ ਹੀ ਨੁਕਸਾਨ ਆ। ਜਿੱਥੇ ਕਿਤੇ ਬੰਨ ਕੋਈ ਪਤਲਾ ਹੈਗਾ ਤਾਂ ਉੱਥੇ ਟੁੱਟ ਵੀ ਸਕਦੀ ਹੈ, ਜਿੱਥੇ ਕਿਤੇ ਕੋਈ ਮਜ਼ਬੂਤ ਆ ਤਾਂ ਉੱਥੋਂ ਆਪਾਂ ਕਹਿ ਸਕਦੇ ਹਾਂ ਵੀ ਫੇਰ ਵੀ ਅਲਰਟ ਹੋ ਚੁੱਕਿਆ। ਤੇ ਆਪਣੇ ਵੱਲੋਂ ਤੁਸੀਂ ਟਰੈਕਟਰ ਦੇਖ ਰਹੇ ਹੋ ਲੱਗ ਰਹੇ ਆ ਬਾਈ, ਪਰਲੀ ਸਾਈਡ ਵੀ ਬੰਨਾ ਉੱਚਾ ਵੀ ਕਰ ਦਿੱਤਾ ਗਿਆ, ਚੌੜਾ ਵੀ ਕਰ ਦਿੱਤਾ ਗਿਆ। ਹੁਣ ਆਪਾਂ ਅਗਲੀਆਂ ਤਸਵੀਰਾਂ ਫੇਰ ਅੱਗੇ ਦਿਖਾ ਰਹੇ ਆ ਤੁਸੀਂ।